ਬਿਮਾਰੀ ਕੋਈ ਵੀ ਹੋਵੇ, ਕਿੰਨੀ ਵੀ ਪੁਰਾਣੀ ਹੋਵੇ ਤੇ ਕਿੰਨੀ ਵੀ ਵੱਡੀ ਹੋਵੇ, ਦੋਸਤੋ ਇੱਕ ਵਾਰ ਨਹਾਉਣ ਦੇ ਨਾਲ ਛੂ ਮੰਤਰ ਹੋ ਜਾਂਦੀ ਹੈ। ਕੱਲੀਆਂ ਬਿਮਾਰੀਆਂ ਹੀ ਨਹੀਂ, ਪੁੱਤ ਵਾਲੇ ਨੂੰ ਪੁੱਤ, ਦੁੱਧ ਵਾਲੇ ਨੂੰ ਦੁੱਧ ਅਤੇ ਜਿਹਦਾ ਵਿਆਹ ਨਾ ਹੁੰਦਾ ਹੋਵੇ, ਕੋਈ ਪੁਰਾਣਾ ਕੰਮ ਅੜਿਆ ਹੋਵੇ, ਕਿੰਨਾ ਵੀ ਵੱਡਾ ਕੰਮ ਕਿਉਂ ਨਾ ਅੜਿਆ ਹੋਵੇ, ਇੱਕ ਵਾਰ ਇੱਥੇ ਦਰਸ਼ਨ ਕਰਾ ਕਰਕੇ ਲੋਕ ਵੱਡੇ ਤੋਂ ਵੱਡਾ ਕੰਮ ਕਰਵਾ ਜਾਂਦੇ ਨੇ ਆਪਣਾ। ਦੋਸਤੋ, ਕਿਵੇਂ ਇੱਥੇ ਪਹੁੰਚਣਾ? ਪੰਜਾਬ ਦੇ ਵਿੱਚ ਹੀ ਜਗ੍ਹਾ ਬਣੀ ਹੋਈ ਹੈ। ਕਿਵੇਂ ਇੱਥੇ ਪਹੁੰਚਣਾ? ਕਿਉਂਕਿ ਦੋਸਤੋ ਪਹਿਲਾਂ ਹੀ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ। ਦੋਸਤੋ, ਜਿਵੇਂ ਖਾਸ ਕਰਕੇ ਜਿਵੇਂ ਲੱਤ ਦੇ ਵਿੱਚ ਕਿਸੇ ਦੇ ਪ੍ਰੋਬਲਮ ਹੋਵੇ, ਨਸ ਦਬੀ ਹੋਵੇ, ਨਲ ਹੋਣ, ਜਿਵੇਂ ਨਲ ਕਹਿ ਦਿੰਦੇ ਆ, ਉਹਨਾਂ ਦਾ ਵੀ ਜਮਾਂ ਹੀ ਪੱਕਾ ਇਲਾਜ ਹੈ। ਇੱਥੇ ਨਹਾਉਣ ਦੇ ਨਾਲ ਉਹ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ। ਦੋਸਤੋ, ਸਾਹਮਣੇ ਤੁਸੀਂ ਤਲਾਈ ਦੇਖ ਰਹੇ ਹੋ। ਇਹ ਤਲਾਈ ਦੇ ਵਿੱਚੋਂ ਹੁਣ ਤਾਂ ਪਾਣੀ ਕੱਢਿਆ ਹੋਇਆ, ਕਿਉਂਕਿ ਸ਼ਨੀਵਾਰ ਨੂੰ ਹੀ ਨਹਾਉਣਾ ਹੁੰਦਾ ਤੇ ਸ਼ਨੀਵਾਰ ਨੂੰ ਹੀ ਇਹਦੇ ਵਿੱਚ ਪਾਣੀ ਭਰਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਰ ਸ਼ਨੀਵਾਰ ਨੂੰ ਨਹੀਂ ਹੁੰਦਾ, ਚੰਦ ਦਾ ਸ਼ਨੀਵਾਰ, ਜਿਹੜੀ ਰਾਤ ਚੰਦ ਨੇ ਚੜ੍ਹਨਾ ਹੁੰਦਾ, ਉਹ ਸ਼ਨੀਵਾਰ ਦੀ ਰਾਤ ਨੂੰ ਇੱਥੇ ਜਿਹੜਾ ਪੂਰਾ ਮੇਲਾ ਲੱਗਦਾ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਆਹ ਉੱਪਰ ਰਹਿਣ ਵਾਸਤੇ ਵੀ ਖਾਸ ਪ੍ਰਬੰਧ ਕਰੇ ਗਏ ਨੇ। ਦੋ ਪੋਰਸ਼ਨ ਬਣਾਏ ਗਏ ਨੇ ਇੰਨੇ ਇੰਨੇ ਵੱਡੇ, ਇੱਕ ਉੱਪਰ ਬਣਾਇਆ ਗਿਆ, ਇੱਕ ਨੀਚੇ ਬਣਾਇਆ ਗਿਆ। ਇੱਥੇ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਦੋਸਤੋ, ਤਲਾਈ ਦੇ ਵਿੱਚੋਂ ਜਿਵੇਂ ਪਾਣੀ ਸਾਫ਼ ਕਰ ਦਿੱਤਾ ਜਾਂਦਾ ਤੇ ਥੋੜਾ ਜਿਹਾ ਪਾਣੀ ਜਿਵੇਂ ਸਾਈਡ ਤੇ ਤੁਸੀਂ ਦੇਖ ਰਹੇ ਹੋ, ਇਹ ਰੱਖ ਦਿੱਤਾ ਜਾਂਦਾ ਹੈ ਅ, ਤਾਂ ਕਿ ਅ, ਜਿਹੜਾ ਦੁਬਾਰਾ ਤਲਾਈ ਭਰੀ ਜਾਊਗੀ ਤਾਂ ਇਹ ਪਾਣੀ ਤਲਾਈ ਦੇ ਵਿੱਚ ਜਿਹੜਾ ਦੁਬਾਰਾ ਮਿਕਸ ਹੋ ਸਕੇ ਤੇ ਤਲਾਈ ਫੇਰ ਤੋਂ ਉਹੀ ਜਿਹੜਾ ਰੰਗ ਹੈ ਤਲਾਈ ਦਾ ਬਣ ਸਕੇ। ਪਾਕ ਪਵਿੱਤਰ ਜਗ੍ਹਾ ਇਹ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ ਮਨ ਨਤਮਸਤਕ ਹੋਣ ਵਾਸਤੇ। ਥੋੜਾ ਜਿਹਾ ਮੈਂ ਤੁਹਾਨੂੰ ਇੱਥੇ ਇਧਰੋਂ ਵੀ ਦਿਖਾ ਦਾਂ, ਉਸ ਤੋਂ ਬਾਅਦ ਆਪਾਂ ਪ੍ਰਬੰਧਕ ਜਿਹੜੇ ਇੱਥੇ ਰਹਿੰਦੇ ਨੇ ਸੇਵਾਦਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਜਿਹੜੀ ਪੂਰੀ ਇਸ ਜਗ੍ਹਾ ਬਾਰੇ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਪੂਰਾ ਦੇਖ ਕੇ ਜਾਇਓ ਦੋਸਤੋ, ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਦਾ ਜਿਹੜਾ ਫਾਇਦਾ ਹੋ ਸਕੇ। ਆ ਪਹਿਲਾਂ ਇਸ਼ਨਾਨ ਸਰੋਵਰ ਵਿੱਚ ਕਰਨਾ, ਉਸ ਤੋਂ ਬਾਅਦ ਇੱਥੋਂ ਪੈਂਦਾ ਜੀ ਥੌਲਾ। ਆ ਤੁਸੀਂ ਜਗ੍ਹਾ ਦੇਖ ਰਹੇ ਹੋ, ਮਿੱਟੀ ਪਈ ਆ ਸਾਹਮਣੇ। ਇਸ ਜਗ੍ਹਾ ਦੇ ਉੱਤੇ ਮਿੱਟੀ ਦੇ ਨਾਲ ਥੌਲਾ ਪਾਇਆ ਜਾਂਦਾ ਹੈ। ਜਿਵੇਂ ਤੁਸੀਂ ਸ਼ਨੀਵਾਰ ਨੂੰ ਆਉਂਗੇ ਤਾਂ ਅ, ਜਿਹੜੇ ਪਹਿਲੇ ਦੋ ਥੌਲੇ ਨੇ ਉਹ ਸ਼ਨੀਵਾਰ ਨੂੰ ਕੀਤੇ ਜਾਂਦੇ ਨੇ ਤੇ ਅਗਲਾ ਥੌਲਾ ਜਿਹੜਾ ਐਤਵਾਰ ਨੂੰ, ਕਿਉਂਕਿ ਰਾਤ ਰਹਿਣਾ ਪੈਂਦਾ ਦੋਸਤੋ, ਇੱਥੇ ਰਾਤ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਤੇ ਸਾਹਮਣੇ ਜਿਹੜਾ ਬੇਰੀ ਹੈ, ਬੇਰੀ ਦੇ ਨਾਲ ਜ- ਜੋ ਵੀ ਸੁੱਖਣਾ ਸੁੱਖਣੀ ਹੈ, ਬੱਚੇ ਲਈ ਸੁੱਖਣੀ ਹੈ ਤੇ, ਅ, ਜਾਂ ਵਿਆਹ ਲਈ ਨਿੰਮ ਚੜਾਉਣਾ ਪੈਂਦਾ, ਖੇਡ ਸੁੱਖਣਾ ਪੈਂਦਾ ਬੱਚੇ ਲਈ, ਤੇ ਨਾਲ ਲਾਲ ਚੁੰਨੀਆਂ ਨੇ ਜਿਹੜੀਆਂ ਵਿਆਹ ਵਾਸਤੇ ਬੰਨੀਆਂ ਜਾਂਦੀਆਂ ਨੇ। ਅਤੇ ਦੋਸਤੋ, ਇਹ ਪੂਰਾ ਡੇਰਾ, ਇੱਕ ਵਾਰੀ ਮੈਂ ਤੁਹਾਨੂੰ ਪੂਰੇ ਡੇਰੇ ਤੇ ਝਾਤ ਮਰਵਾ ਦੇਣਾ, ਦਰਸ਼ਨ ਕਰ ਲਓ ਤੁਸੀਂ। ਤੇ ਆਓ ਆਪਾਂ ਜਿਹੜੇ ਇੱਥੇ ਮੇਨ ਬਾਬਾ ਜੀ ਨੇ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ। ਤੇ ਇੱਥੇ ਉੱਪਰ ਲਿਖਿਆ ਵੀ ਤੁਸੀਂ ਦੇਖ ਸਕਦੇ ਹੋ, ਚੰਦ ਦੇ ਹਰ ਸ਼ਨੀਵਾਰ ਚੌਂਕੀ ਲੱਗੇਗੀ, ਦੋ ਹਥੌਲੇ ਸ਼ਨੀਵਾਰ ਨੂੰ, ਇੱਕ ਹਥ- ਐਤਵਾਰ ਨੂੰ ਸਵੇਰੇ ਕਰਵਾਓ। ਜਿਵੇਂ ਸ਼ਨੀਵਾਰ ਨੂੰ ਤੁਸੀਂ ਸ਼ਾਮ ਨੂੰ ਆ ਜਾਂਦੇ ਹੋ ਦੋਸਤੋ ਛੇ ਸੱਤ ਵਜੇ, ਉਸ ਤੋਂ ਬਾਅਦ ਥੌਲੇ ਦੋ ਤੁਸੀਂ ਸ਼ਨੀਵਾਰ ਨੂੰ ਪਵਾ ਲਓਗੇ, ਐਤਵਾਰ ਨੂੰ ਸਵੇਰੇ ਉੱਠ ਕੇ ਥੌਲਾ ਪਵਾਓ ਤੇ ਆਪਣੇ ਘਰ ਨੂੰ ਲੰਘ ਜਾਓ ਸਵੇਰੇ ਸਨੇਹੀ। ਤਾਂ ਦੋਸਤੋ, ਇਹ ਸਾਹਮਣੇ ਬਾਬਾ ਜੀ ਦਾ ਜਿਹੜਾ ਅ, ਆਸਣ ਬਣਿਆ ਹੋਇਆ, ਜਿੱਥੇ ਬਾਬਾ ਜੀ ਦਾ ਆਸਣ ਬਿਰਾਜਮਾਨ ਕੀਤਾ ਹੋਇਆ। ਇਸ ਸਾਈਡ ਲੰਗਰ ਦੇ ਪ੍ਰਬੰਧ ਨੇ, ਲੰਗਰ ਦੇ ਵੀ ਖਾਸ ਪ੍ਰਬੰਧ ਨੇ ਦੋਸਤੋ, ਘਬਰਾਉਣ ਦੀ ਲੋੜ ਨਹੀਂ, ਖਾਣ ਪੀਣ ਰਹਿਣ ਸਭ ਕੁਝ ਫ੍ਰੀ ਆ ਉਰੇ। ਤੇ ਸ਼- ਮੱਥਾ ਟੇਕਣਾ ਤੁਸੀਂ ਆਪਦੀ ਸ਼ਰਧਾ ਨਾਲ ਟੇਕਣਾ, ਟੇਕਣਾ ਨਹੀਂ ਟੇਕਣਾ ਤੁਹਾਡੀ ਇੱਛਾ ਹੈ। ਦਸ ਪੰਜ ਟੇਕਣੇ ਨੇ ਟੇਕ ਦਿਓ, ਨਹੀਂ ਟੇਕਣਾ ਉਹ ਵੀ ਤੁਹਾਡੀ ਇੱਛਾ ਹੈ। ਤੇ ਆਹ ਦੇਖੋ ਤੁਸੀਂ ਇੱਥੇ ਇਸ ਜਗ੍ਹਾ ਦੇ ਉੱਤੇ ਜਿਹੜਾ ਬਾਬਾ ਜੀ ਦਾ ਆਸਣ ਲਾਇਆ ਹੋਇਆ ਸੰਤਾਂ ਦਾ। ਸੋ ਇਸ ਜਗ੍ਹਾ ਦੇ ਉੱਤੇ ਬੜੀ ਪਾਕ ਪਵਿੱਤਰ ਜਗ੍ਹਾ, ਇੱਥੇ ਨਤਮਸਤਕ ਹੁੰਦੇ ਨੇ ਲੋਕ ਆ ਕੇ, ਬਾਬਾ ਜੀ ਨੂੰ ਯਾਦ ਕਰਦੇ ਨੇ, ਬਾਬਾ ਜੀ ਤੋਂ ਆਸ਼ੀਰਵਾਦ ਲੈਂਦੇ ਨੇ। ਤੇ ਨਾਲ ਹੀ ਆਪਾਂ ਪ੍ਰਬੰਧਕ ਸਾਹਿਬ ਅ, ਜਾਂ ਸੇਵਾਦਾਰ ਕਹਿ ਲਈਏ ਕਿ ਨਾਲ ਹੀ ਸੇਵਾਦਾਰ ਜੀ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਸ ਜਗ੍ਹਾ ਦੇ ਨਾ- ਬਾਰੇ ਜਿਹੜੀ ਪੂਰਨ ਜਾਂ ਸੰਪੂਰਨ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦੇਵਾਂਗੇ। ਸੋ ਬੇਨਤੀ ਕਰਦੇ ਹਾਂ ਇੱਕ ਵਾਰ ਫੇਰ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਫਿਰ ਆਪਾਂ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਵੇਂ।